ਵਾਰਡ ਨੰਬਰ 53 ਤੋਂ ਫਾਸਟ ਵੇ ਦੇ ਦਰਸ਼ਕ ਐਡਵੋਕੇਟ ਵਿਸ਼ਵ ਲੁਥਰਾ ਵੱਲੋਂ ਆਪਣੇ ਇਲਾਕੇ ਵਿਖੇ ਲੱਗੇ ਗੰਦਗੀ ਦੇ ਢੇਰ ਦੀ ਵੀਡੀਓ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜਗ੍ਹਾ ਜਗ੍ਹਾ ਤੇ ਲੱਗੇ ਕੂੜੇ ਦੇ ਢੇਰ ਜਿੱਥੇ ਬਦਬੂ ਫੈਲਾ ਰਹੇ ਨੇ, ਉੱਥੇ ਹੀ ਕਈ ਬਿਮਾਰੀਆਂ ਨੂੰ ਸੱਦਾ ਵੀ ਦੇ ਰਹੇ ਹਨ। ਉਹਨਾਂ ਨਗਰ ਨਿਗਮ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇੱਥੋਂ ਕੂੜੇ ਦੀ ਲਿਫਟਿੰਗ ਕਰਵਾ ਕੇ ਸਾਫ਼ ਸਫਾਈ ਕਰਵਾਈ ਜਾਵੇ। ਇਸ ਮੌਕੇ ਸੁਰਜੀਤ ਕੁਮਾਰ, ਰਜਿੰਦਰ ਸ਼ਰਮਾ, ਰਾਧੇ ਸ਼ਾਮ, ਪ੍ਰਿਆ ਖੰਨਾ, ਕਾਂਤਾ ਰਾਣੀ, ਪੂਨਮ, ਵਿਸ਼ਾਲ ਮਹਿਰਾ, ਰਾਮ ਸ਼ਰਮਾ ਵੀ ਮੌਜੂਦ ਸਨ।
ਸਾਰੇ ਨਗਰ ਨਿਗਮ ਦੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਸਾਡੀ ਵਾਰਡ ਨੰਬਰ 53 ਦੇ ਵਿੱਚ ਕੂੜੇ ਦਾ ਨਰਕ ਪਿਆ ਹੋਇਆ। ਸਾਰੇ ਇਲਾਕੇ 'ਚ ਗੰਦ ਇੰਨਾ ਪਿਆ ਦਾ ਕਿ ਲੋਕਾਂ ਦਾ ਲੰਘਣਾ ਔਖਾ ਹੋ ਗਿਆ। ਇਹ ਬਿਮਾਰੀਆਂ ਦਾ ਘਰ ਬਣ ਰਿਹਾ। ਔਰ ਸਾਡੇ ਕੌਂਸਲਰ ਸਾਹਿਬ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹ ਆਪਣੇ ਘਰ ਸੁੱਤੇ ਪਏ ਨੇ। ਉਹਨਾਂ ਨੂੰ ਕੋਈ ਪਤਾ ਨਹੀਂ ਆ ਇਲਾਕੇ 'ਚ ਨਰਕ ਪਿਆ ਦਾ। ਜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਤੇ ਹੁਣ ਕਿਰਪਾ ਕਰਕੇ ਲੋਕਾਂ ਦੇ ਕੰਮ ਵੀ ਕਰਾਓ, ਥੋੜ੍ਹੇ ਛੋਟੇ ਛੋਟੇ ਕੰਮ ਤੇ ਕਰਾਓ। ਛੋਟੇ ਕੰਮ ਤੇ ਤੁਸੀਂ ਕਰਾ ਸਕਦੇ ਹੋ, ਮਾੜਾ ਮੋਟਾ ਜਾ ਕੇ ਨਗਰ ਨਿਗਮ 'ਚ ਜਾਓ, ਕਿਸੇ ਨੂੰ ਕਹੋ, ਕਵਾਓ ਤੇ ਇਲਾਕੇ 'ਚੋਂ ਗੰਦ ਦਾ ਇਹ ਨਰਕ ਚੁਕਾਓ। ਬੜਾ ਹੀ ਨਰਕ ਪਿਆ ਦਾ। ਕਮਿਸ਼ਨਰ ਸਾਹਿਬ ਅੱਗੇ ਬੇਨਤੀ ਆ ਵੀ ਇਹ ਜਿਹੜਾ ਗੰਦ ਵਾ ਇਹਨੂੰ ਚੁਕਾਇਆ ਜਾਵੇ। ਜਿਹੜੀ ਨਰਕ ਦੀ ਸਥਿਤੀ ਬਣ ਚੁੱਕੀ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਇਹਦਾ ਹੱਲ ਕਰਾਇਆ ਜਾਵੇ।